ਕਿਉਂਕਿ ਸਕ੍ਰਿਪਟਡ ਚੀਜ਼ਾਂ ਤਾਂ ਹੁੰਦੀਆਂ ਨਹੀਂ ਕਿਆਂ ਕੁਦਰਤੀ ਕਦੇ ਕਿਸੇ ਟੌਪਿਕ ਤੇ ਚਰਚਾ ਹੋ ਜੇ ਤਾਂ ਉਹ ਜੇ ਕੋਈ ਵਧੀਆ ਹੋਵੇ ਤਾਂ ਮੈਂ ਪੁੱਛ ਲੈਣਾ ਹੁੰਦਾ ਵੀ ਪਾਦੀ ਹੈ ਤਾਂ ਫਿਰ ਜੇ اگਲਾ ਕਹਿੰਦਾ ਤਾਂ ਮੈਂ ਪਾ ਦਿੰਨਾ ਹੁੰਦਾ ਨਹੀਂ ਬਈ ਕੋਈ ਚੱਕਣੀ ਐਕਚੁਅਲੀ ਸੀਨ ਨਾ ਬਈ ਮੈਨੂੰ ਵੀ ਮੈਂ ਵੀ ਇਸ ਨੂੰ ਦੋਸਤ ਵੀਡੀਓ ਜੀ ਕੰਮ ਕਰਦਾ ਬਈ ਓਕੇ ਓਕੇ ਕੋਈ ਮੋਟਨਾ ਫੀ ਵਗੈਰਾ ਕਰਾਉਣੇ ਇੱਥੇ ਕੀ ਕਰਾਉਣੇ ਹੋ ਹਾਂਜੀ ਐਂਗੇਜਮੈਂਟ ਅਸੀਂ ਇਵੈਂਟ ਵਗੈਰਾ ਕਰਾਉਣੇ ਐਂਗੇਜਮੈਂਟ ਓਕੇ ਓਕੇ ਠੀਕ ਹੈ ਠੀਕ ਹੈ ਠੀਕ ਹੈ ਉਹ ਇਤਨਾ ਯੂਨ ਚਲਵਾਉਂਦਾ ਯਾਰ ਸਖੀ ਹੋ ਜਾਂਦੇ ਸਾਰੇ ਨਾਲੇ ਬੱਚੇ ਥੋੜਾ ਬੋਤ ਪਤਲਾ ਬਲਕਣ ਐਨਜਾਇਮੈਂਟ ਹੋ ਜਾਂਦਾ ਹੋ ਤਾਂ ਕੀ ਹੁੰਦਾ ਜੀ ਬਿਲਕੁਲ ਬਿਲਕੁਲ ਕਿਸੇ ਦੂਜੀ ਕੰਟਰੀ ਚ ਜਾ ਕੇ ਤੁਸੀਂ ਆਪਦੇ ਕਲਚਰ ਨਾਲ ਜੁੜੇ ਰਹਿਣਾ ਜਾਂ ਲੋਕਾਂ ਨੂੰ ਜੋੜਨਾ ਔਖਾ ਕੰਮ ਹੁੰਦਾ ਹੈਗਾ ਇਹ ਨਾ ਚੀਜ਼ ਮੈਨੂੰ ਮੈਨੂੰ ਥੋੜੀ ਨਾ ਰੜਕਦੀ ਹੁੰਦੀ ਐਕਚੁਅਲੀ ਨਾ ਚਲੋ ਸਾਡੇ ਹੁਣ ਅਸੀਂ ਟੀਮ ਐ ਜੀ ਟੀਮ ਵਰਕ ਕਰਦੇ ਹਾਂ ਸਾਨੂੰ ਕੀ ਕਰਨਾ ਪੈਂਦਾ ਮਜਬੂਰੀ ਆ ਪਰ ਇਹ ਜੀ ਗਾ ਨਾ ਮੈਨੂੰ ਲੱਗਦਾ ਸ਼ਾਇਦ ਨਾ ਇਹ ਗਲਤ ਬਸੰਨ ਲੱਗ ਜੰਦੀ ਆ ਸਾਨੂੰ ਕਿਉਂਕਿ ਜੇ ਹੁਣ ਸਾਡੀ ਕੀ ਰੀਜ਼ਨ ਹੋਇਆ ਸਕਦਾ ਮਲਮਝ ਪਹਿਲਾਂ ਮੇਲੇ ਨਹੀਂ ਹੁੰਦੇ ਸੀਗੇ ਠੀਕ ਹੈ ਬਾਈ ਆਈ ਥਿੰਕ 16 17 ਤੋਂ ਬਾਅਦ ਇਕੱਠੇ ਜੇ ਹੋਣ ਲੱਗੇ ਜ਼ਿਆਦਾ ਹੋਣ ਲੱਗੇ ਠੀਕ ਹੈ ਉਹਦਾ ਨਾ ਕਾਰਨ ਤਾਂ ਕੀ ਹੋਇਆ ਵੀ ਜਿਵੇਂ ਹੁਣ ਇੱਥੇ ਨਾ ਨਾਰਮਲੀ ਬੱਚਿਆਂ ਨੂੰ ਕੀ ਮਲਮਝ ਨਾ ਹਰ ਮਾਂ ਪਿਓ ਬੱਚਿਆਂ ਨੂੰ ਕੰਫਰਟੇਬਲ ਆਪ ਦਾ ਕੰਫਰਟੇਬਲ ਦੇਖਦਾ ਬੱਚਿਆਂ ਦਾ ਨਹੀਂ ਦੇਖਦਾ ਬੱਚੇ ਕੀ ਸਿੱਖ ਰਹੇ ਆ ਜੀ ਅਕੈਡਮੀਆ ਬਣ ਗਈਆਂ ਭੰਗੜੇ ਵਾਲਿਆਂ ਗਿੱਧਿਆਂ ਵਾਲਿਆਂ ਚੱਕ ਕੇ ਜਵਾਕਾਂ ਨੂੰ ਗਿੱਧਿਆਂ ਭੰਗੜਿਆਂ ਚ ਪਾਤਾ ਹੂੰ ਮੈਂ ਲੇਕ ਨੇ ਕਮਿੰਗ ਮੈਂ ਅੱਗੇ ਗੱਲ ਕਰ ਦਿੰਦਾ ਹਾਲਾਂਕਿ ਮੈਨੂੰ ਸਾਰੇ ਲੜਦੇ ਨੇ ਵੀ ਤੂੰ ਪ੍ਰੋਮੋਟਰ ਹੈ ਜੀ ਗੱਲ ਕਰਦਾ ਮੈਂ ਖੈਰ ਆਪਾਂ ਪੰਜਾਬੀ ਆ ਆਪਾਂ ਨੂੰ ਗਿੱਦਾ ਭੰਗੜਾ ਸਿੱਖਣੀ ਲੋੜ ਆ ਜੀ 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 ਇਹ ਤਾਂ ਆਪਣੇ ਖੂਨ ਚ ਹੀ ਆ ਇਹ ਇੱਕ ਇਹ ਇੱਕ ਖੁਸ਼ੀ ਮਨਾਉਣ ਦੀ ਚੀਜ਼ ਆ ਹਨਾ ਜੀ ਮੈਂ ਕਿਹਾ ਵੀ ਤੁਸੀਂ ਉਹਨੂੰ ਟ੍ਰੇਨਿੰਗ ਆਖਦੇ ਇੱਥੇ ਟ੍ਰੇਨਿੰਗ ਦੇ ਰਿਹਾ ਬਈ ਟ੍ਰੇਨਿੰਗ ਸੈਂਟਰ ਖੁੱਲਿਆ ਜੀ ਜੀ ਤਾਂ ਇਹ ਬਣਾਣਾ ਮੈਂ ਕਿਉਂਕਿ ਉਹਨਾਂ ਦਾ ਤੇ ਪੈਸੇ ਬਣਾਉਣੇ ਉਹਨਾਂ ਦਾ ਆਪਦਾ ਕੰਮ ਆ ਯਾਰ ਹਨਾ ਬਿਲਕੁਲ ਬਈ ਇਹ ਸੀਨ ਪਤਾ ਕੀ ਆ ਹੁਣ ਆਪਾਂ ਬੱਚਿਆਂ ਨੂੰ ਗਿੱਧਿਆਂ ਦੀ ਟ੍ਰੇਨਿੰਗ ਦੇ ਰਹੇ ਹਾਂ ਕੁੜੀਆਂ ਨੂੰ ਆਂ ਜਾਂ ਭੰਗੜਾ ਨਹੀਂ ਤੇ ਉਹਨਾਂ ਨੂੰ ਆਪਾਂ ਕੀ ਕੋਈ ਗਰੁੱਪ ਜੁਆਇਨ ਕਰਾਉਣ ਕੋ ਉਹਨਾਂ ਨੂੰ ਆਰਕੈਸਟਰਾ ਗਰੁੱਪ ਕਿਰਨਾ ਕਰਨਾ ਹੈ ਹਾਂ ਇਹ ਵੀ ਗੱਲ ਸਹੀ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਯਾਰ ਕਿਸੇ ਮਤਲਬ ਨਾ ਤੁਸੀਂ ਕਿਸੇ ਜਿਮਨਾਸਟਿਕ ਤੇ ਪਾਓ ਹਨਾ ਬੱਚਿਆਂ ਨੂੰ ਜੇਮ ਤੇ ਪਾਓ ਜੀ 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 ਜ ਪਰ ਮੀਨੂ ਜੀ ਬਹੁਤ ਰੀਡਿਡ ਕਰਦਿਆਂ ਦਿੰਦੇ ਆ ਵੀ ਨਹੀਂ ਨਹੀਂ ਠੀਕ ਹੈ ਬੱਚੇ ਆਉਂਦੇ ਆ ਉਹਦਾ ਡਾਂਸ ਕਰਦੇ ਆ ਨਾ ਫੇਰ ਨਾਲ ਦੇ ਕਿਹੜੀ ਵੱਖਰੀ ਗੱਲ ਆ ਜੀ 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 ਤੁਸੀਂ ਉਹਨੂੰ ਟ੍ਰੇਨਿੰਗਾਂ ਦਵਾ ਰਹੇ ਨੇ ਚੀਜ਼ਾਂ ਨਹੀਂ ਹਨ ਇਹਦੇ ਕੀ ਪਰ ਉਹ ਆਲਰੇਡੀ ਹਾਂ ਜੇ ਜੇ ਭੰਗੜਾ ਗਿੱਧਾ ਸਿਰਫ ਐਕਸਰਸਾਈਜ਼ ਦੇ ਮੰਤਵ ਨਾਲ ਜਾਂਦੇ ਆ ਜਵਾਕ ਪਾਉਂਦੇ ਆ ਜਾਂ ਉੱਥੇ ਆਪਦਾ ਲਾਉਂਦੇ ਆ ਸਟੈਮਨਾ ਲਾਉਂਦੇ ਫਿਰ ਤਾਂ ਚਲੋ ਬਾਕ ਡਿਫਰੈਂਟ ਚੀਜ਼ ਆ ਨਹੀਂ ਨਹੀਂ ਪਰ ਜੇ ਪਰਟੀਕੂਲਰ ਬੰਦਾ ਸਿੱਖਣ ਹੀ ਜਾ ਰਿਹਾ ਸਿੱਖਣ ਦਾ ਤਾਂ ਮਤਲਬ ਇਹੀ ਆ ਵੀ ਤੁਸੀਂ ਐਜੇ ਪ੍ਰੋਫੈਸ਼ਨ ਜੁਆਇਨ ਕਰਨਾ ਵੀ ਇਸ ਚੀਜ਼ ਨੂੰ। ਐਕਦਰ ਤਾਂ ਬਾਈ ਉਹੀ ਚੀਜ਼ ਹੈ ਨਾ ਕਿ ਜੇ ਕੋਈ ਪ੍ਰੋਫੈਸ਼ਨ ਹੀ ਕਰਨੀ ਆ ਹਾਂ। ਹਾਂ ਬਿਲਕੁਲ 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 ਸਹੀ ਗੱਲ। ਇਹ ਦੀ ਜਾਣ ਲੱਗੇ ਮੈਨੂੰ ਚਲੋ ਬਹੁਤ ਆਉਣਾ ਵੀ ਕਿਉਂਕਿ ਥੋੜਾ ਜਿਹਾ ਪਤਾ ਨਹੀਂ ਕਲਚਰਲ ਨਾਲ ਜੁੜੇ ਹੋਏ ਹੋਏ ਗੱਲ ਕਰ ਕਹੇ ਨੀ। ਨਹੀਂ ਜੀ ਜਾਣ। ਨਹੀਂ ਬਾਈ ਜੀ ਤੁਹਾਡਾ ਪੁਆਇੰਟ ਵਧੀਆ। ਮੈਨੂੰ ਅੱਜ ਤੱਕ ਪਹਿਲਾਂ ਇਸ ਚੀਜ਼ ਬਾਰੇ ਖੈਰ ਮੈਂ ਵੀ ਨਹੀਂ ਸੋਚਿਆਗਾ ਵੀ ਮੈਨੂੰ ਲੱਗਦਾ ਹੋਰ ਵੀ ਕਿਸੇ ਨੇ ਨਹੀਂ ਸੋਚਿਆ ਹੋਣਾ। ਵੀ ਗੱਲ ਤੁਹਾਡੀ ਬਿਲਕੁਲ ਵਾਜਿਬ ਹੈ ਵੀ ਜੇ ਕਿਸੇ ਨੇ ਕੋਈ ਪ੍ਰੋਫੈਸ਼ਨਲੀ ਤੌਰ ਤੇ ਇਸ ਚੀਜ਼ ਵੱਲ ਜਾਣਾ ਤਾਂ ਉਹ ਸਿੱਖੇ ਵੀ ਨਹੀਂ ਤਾਂ ਇਹ ਚੀਜ਼ਾਂ ਤਾਂ ਆਪਾਂ ਨੂੰ ਸਿਖਾਉਣ ਦੀ ਲੋੜ ਨਹੀਂ ਆਪਾਂ ਜੰਮਦੇ ਹੀ ਸਿੱਖ ਲੈਨੇ ਆ ਬਈ ਇਹ ਤਾਂ ਨਾ ਚੀਜ਼ ਇੱਕ ਖੁਸ਼ੀ ਮਨਾਉਣ ਦਾ ਜਰੀਆ ਹੁੰਦਾ ਹੈ ਨਾ ਜੀ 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 ਆਪਾਂ ਖੁਸ਼ੀ ਮਨਾਉਨੇ ਆ ਨਾ ਜੀ ਜੀ ਆਪਾਂ ਯਾਰ ਆਪਾਂ ਬਈ ਕਿਹੜੇ ਸਕੂਲਾਂ ਵਿੱਚ ਭੰਗੜੇ ਸਿੱਖੇ ਆ ਆ ਹਾ ਇੱਕ ਹੋਰ ਵੀ ਆ ਤੁਹਾਡੇ ਨਾਲ ਨਾ ਤੁਹਾਡੀ ਸੋਚ ਨਾਲ ਮੇਰੀ ਥੋੜੀ ਜਿਹੀ ਸੋਚ ਇਸ ਗੱਲ 'ਚ ਮਿਲਦੀ ਏ ਇਸ ਚੀਜ਼ ਨੂੰ ਲੈ ਕੇ ਇਹ ਮਨੋਂ ਵਿਆਵਾਂ ਤੇ ਆਪਾਂ ਨੱਚਣ ਲੱਗ ਜਾਂਦੇ ਸਟੇਜ ਤੇ ਹਨਾ ਉੱਥੇ ਸੋਹਣਾ ਲੱਗਦਾ ਜਿਹੜਾ ਭੂਤ ਪੰਗੜਾ ਇਹ ਵੀ ਜਿਵੇਂ ਜਿਹੜਾ ਪਾਈ ਜਾਂਦਾ ਉਹੀ ਵਧੀਆ ਲੱਗਦਾ ਕਈ ਬੰਦੇ ਈਮੋਸ਼ਨਲ ਹੋ ਕੇ ਜ਼ਿਆਦਾ ਉਹ ਸਟੈਪ ਕਰਨ ਲੱਗ ਜਾਂਦੇ ਆ ਠੀਕ ਹੈ ਉਹ ਜਦੋਂ ਸਟੈਪ ਕਰਦੇ ਆ ਉਹ ਚਾਰਾ ਪੰਜਾ ਜਾਣਿਆ ਜਿੱਦੋਂ ਥਾਂ ਪਹਿਲਾਂ ਰੋਕ ਲੈਂਦੇ ਆ ਉਹ ਸਟੈਪ ਕਰਦੇ ਤੇ ਦੂਜੇ ਵਿਚਾਲੇ ਖੁੰਝੇ ਲੱਗ ਜਾਂਦੇ ਆ ਹਾਂਜੀ ਉਹ ਵੀ ਕਿਤੇ ਸਿੱਖੇ ਨਹੀਂ ਦੋ ਸਰਫੇ ਕਰਨਾ ਅੰਦਰੋਂ ਆਉਂਦਾ ਹੈ। ਇਹ ਤਾਂ ਕਰ ਲੈਨੇ ਹਨਾ। ਹੁਣ ਕੋ ਪ੍ਰੋਫੈਸ਼ਨਲ ਤਾਂ ਆਲਰੇਡੀ ਆਰਕੈਸਟਰ ਨਾਲ ਚੱਲੀ ਆ। ਜਿੰਨੇ ਨਾ ਕੋ ਚੰਗਾ ਨਹੀਂ ਸਮਝਦੇ ਹਨਾ ਯਾਰ। ਜੀ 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 ਜੀ। ਮੇਰੀ ਇੱਥੇ ਨਾ ਕਾਫੀ ਸਾਰੀ ਇੱਥੇ ਨਾ ਇੱਕ ਮੁੰਡਾ ਦੋਸਤ ਆ। ਹਾਂਜੀ। ਤੇ ਉਹ ਨਾ ਮਤਲਬ ਉਹਦੀ ਵਾਈਫ ਨਾਲ ਗੱਲ ਹੋਣ ਲੱਗੀ ਭਾਬੀ ਸਾਡੇ। ਉਹ ਥੋੜੇ ਇੰਡੀਆ ਜਾਣਦੇ ਬੜਾ ਖਲਾਸ ਜਿਹਾ। ਅੱਛਾ। ਕਿਉਂਕਿ ਮੀਨਾ ਮੀਨ ਜਿੰਨੇ ਵੀ ਤੁਹਾਨੂੰ ਮੈਂ ਦਾਦਾ ਮੇਰੇ ਤੁਸੀਂ ਚਾਹੇ ਫੇਸਬੁਕ ਫਰੈਂਡ ਲੱਭ ਲਓ ਜਾਂ ਸੱਜੇ ਲੱਭ ਲਓ ਜੀ ਉਹ ਜਿੰਨੇ ਮਿਲ ਗਏ ਤੁਹਾਨੂੰ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਨਹੀਂ ਪਾਗਲ ਜਿਹਨੇ ਇੰਡੀਆ ਜਾ ਨਹੀਂ ਹੈ ਮਤਲਬ ਜਦੋਂ ਮੈਂ ਸੋਇਆ ਗਿਆ ਸੀ ਮੈਂ ਬਈ ਮੇਰਾ ਕਜ਼ਨ ਅਮਰ ਨਾਲ ਦੇ ਪਿੰਨੋ ਗੋਠੇ ਬਣ ਗਈ ਉਹ ਵੀ ਜੀ ਤੇ ਉਦੋਂ ਡਿਵਾਈਸ ਕਰ ਕਰ ਕੋਈ ਨਹੀਂ ਵੀਰੇ ਨਵਾਂ ਨਵਾਂ ਆਏ ਆ ਹਜੇ ਹਨਾ ਤੇ ਹੌਲੀ ਹੌਲੀ ਚਾਜ ਲੈ ਜੀ ਦਰਿੰਡੀ ਵਾਲਾ ਸਾਡੇ ਕਰਦੇ ਹੁੰਦੇ ਆ ਹਾਂ ਹਾਂ ਮੈਂ ਕਿਹਾ ਵੀ ਚਲੋ ਕੋਈ ਨਹੀਂ ਉਹ 2 ਸਾਲ ਬਾਅਦ ਮਿਲੇ ਫੇਰ ਮੈਨੂੰ ਕਹਿੰਦੇ ਹੁਣ ਲੈ ਗਿਆ ਚੰਨ ਫੇਰ ਵੀ ਨਹੀਂ ਮੈਂ ਤਾਂ ਜਾਣਾ ਹੀ ਆ ਹਾਂ ਪਿਆਰ ਸਾਲ ਬਾਅਦ ਫੇਰ ਮਿਲੇ ਹਾਂ ਹੁਣ ਤਾਂ ਲੈ ਗਿਆ ਨਾ ਮਖੰਨਾ ਹਾਂ ਜੀ ਬਈ ਮੇਰੀ ਵਾਈਫ ਨਾਲ ਸ਼ਾਇਰ ਵੀ ਪੜ੍ਹੀ ਲਿਖੀ ਸੀ ਬੀ.ਐਸ.ਸੀ ਪੂਰੀ ਪੜ੍ਹੀ ਹੋਈ ਆ ਜੀ ਤੇ ਸ਼ਾਇਦ ਸੀ ਜੰਮੀ ਪਲੀ ਹੈ ਨਾ ਬਠਿੰਡੇ ਦੀ ਆ ਜੀ ਜੀ ਤੇ ਸ਼ਾਇਰ ਵੀ ਪੜ੍ਹੀ ਆ ਉਹ ਇੱਕੀ ਤੋਂ ਸਾਡੇ ਪਿੰਡ ਦੇ ਪਰਿਵਾਰ ਚ ਆ ਕੇ ਨਾ ਬਈ ਪਤਾ ਨਹੀਂ ਰੱਬ ਜਾਣੇ ਉਹ ਇੰਨੀ ਕਿ ਰਾਚ ਮੈ ਚਲੀ ਨਾ ਮਤਲਬ ਸਾਨੂੰ ਫੀਲਿੰਗ ਹੁੰਦਾ ਵੀ ਉਹ ਥੋੜੇ ਸ਼ਹਿਰੀਆਂ ਨੂੰ ਨਾ ਪਿੰਡੂ ਪਿੰਡੂ ਘੋਲ ਵਧੀਆ ਲੱਗਦਾ ਹੁੰਦਾ ਹੈਗਾ ਸ਼ਹਿਰੀ ਬੰਦੇ ਨੂੰ ਜਿਹੜਾ ਪਿੰਡੂ ਮਾਹੌਲ ਪਸੰਦ ਕਰਦਾ ਥੋੜੇ ਬੰਦੇ ਹੁੰਦੇ ਆ ਜਿਆਦਾ ਨਹੀਂ ਥੋੜੇ ਬੰਦੇ ਆ ਹੂੰ ਉਹ ਤਾਂ ਪਤਾ ਨਹੀਂ ਜੇਕਰ ਬਾਈ ਮਿਲਣਾ ਇੱਕ ਲਵ ਮੈਰਿਜ ਹੋਈ ਆ ਪਰ ਮੇਰਾ ਨਾ ਜਦੋਂ ਅਸੀਂ ਬਾਹਰ ਆਉਣਾ ਸੀਗਾ ਨਾ ਜੀ ਮੈਂ ਮੈਂ ਨਿਊਜ਼ੀਲੈਂਡ ਜਾਣਾ ਸੀ ਪਹਿਲਾਂ ਨਿਊਜ਼ੀਲੈਂਡ ਦੀ ਫਾਈਲ ਲੱਗੀ ਸੀ ਨਾ ਓਕੇ ਮੇਰਾ ਵੀਜ਼ਾ ਵੀ ਮੰਨ ਕੇ ਆ ਗਿਆ ਸੀਗਾ ਪਰ ਅਖੀਰ ਨੂੰ ਆਸਟ੍ਰੇਲੀਆ ਚਲਾ ਗਿਆ ਜੀ ਅ ਮਤਲਬ ਤਾਂ ਮੈਂ ਜਦੋਂ ਵਾਈਫ ਨੂੰ ਘੱਲ ਗਈ ਸੀ ਜਦੋਂ ਅਸੀਂ ਤੁਰਨਾ ਸੀਗਾ ਮੈਂ ਕਿਹਾ ਵੀ ਦੇਖ ਮੈਂ ਵਾਪਸ ਆਉਣਾ ਹੈ ਨਾ ਜੀ ਨਾ ਤਾਂ ਰਹਿਣ ਲਈ ਹੀ ਚੱਲਿਆ ਜੀ ਐਂਡ ਉਹਨੇ ਇੱਕੋ ਜਿਹੀ ਕਹਿੰਦੀ ਵੀ ਹਾਂ ਠੀਕ ਹੈ ਮੈਂ ਤੇ ਨਾਲ ਖੜੀ ਆ ਪਰ ਮੈਂ ਪਾਸਪੋਰਟ ਲੈਣਾ ਆਸਟ੍ਰੇਲੀਆ ਦਾ ਠੀਕ ਹੈ ਮੈਂ ਫਿਰ ਚੱਲ ਤੇ ਨਾਲ ਵਾਧਾ ਰਹਿ ਗਿਆ ਜਦ ਕਿ ਹਾਂ ਭਾਵੇਂ ਲੱਗਿਆ ਨਾ 5 ਸਾਲ ਤੇ ਭਾਵੇਂ ਲੱਗਿਆ 7 ਸਾਲ ਤੇ ਨਾਲ ਚੜਾ ਮੈਂ ਠੀਕ ਹੈ ਠੀਕ ਠੀਕ ਗਾੜੀ ਪੀਆਰ ਆਈ ਨੂੰ ਸਾਲ ਹੋ ਗਿਆ ਸਾਲ ਇੱਕ ਦਾ ਇੱਕ ਸਾਲ ਟਾਈਮ ਲੱਗਦਾ ਨਾ ਸਿਟੀਜ਼ਨ ਅਪਲਾਈ ਕਰਨ ਨਾਲ ਤੇ ਓਕੇ ਓਕੇ ਹੁਣ ਮੈਨੂੰ ਨੈਕਸਟ ਈਅਰ ਤੱਕ ਦਾ ਟਾਈਮ ਪਾਈ ਪਉਣਾ ਪੈ ਰਿਹਾ ਓਕੇ ਬਈ ਉਹਦਾ ਪਾਸਪੋਰਟ ਹਜੇ ਡਿਲੇ ਹੋ ਰਿਹਾ ਮਤਲਬ ਉਹਦੀ ਸਿਟੀਜ਼ਨ ਨਹੀਂ ਆਈ ਹਜੇ ਓਕੇ ਓਕੇ ਠੀਕ ਹੈ ਅਡ ਮੈਂ ਮੈਂ ਆਪਦੀ ਫਿਰੀ ਨਹੀਂ ਲੈ ਰਹਿਣਾ ਮੇਰਾ ਪਾਸਪੋਰਟ ਇੰਡੀਆ ਨਹੀਂ ਲੈਣਾ ਹੈ ਲੈ ਉਹ ਵੀ ਨਾ ਬਈ ਪੰਗੇ ਆ ਬੜੇ ਬਹੁਤ ਪੰਗੇ ਆ ਨਾ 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 ਆਉਣਾ ਬਾਈ ਕਦੇ ਵੀ ਨਹੀਂ ਕਦੇ ਵੀ ਅਸੀਂ 7-8 ਜਾਣੇ ਆ ਇਦਾਂ ਸਿਟੀਜਨਸ਼ਿਪ ਲੈ ਲੈਣਾ ਤਾਂ ਬਹੁਤ ਵੱਡੀ ਮੂਰਖਤਾ ਆਪਣੇ ਜਿਹੜੇ ਪੰਜਾਬੀ ਕਰ ਰਹੇ ਆ ਬਹੁਤ ਵੱਡੀ ਮੂਰਖਤਾ ਬਹੁਤ ਵੱਡੀ ਬਾਈ ਹਾਂਜੀ ਕਈ ਬੰਦੇ ਸੁਣ ਕੇ ਹੁਣ ਆਡੀਓ ਕਹਿਣਗੇ ਪੁੱਠੇ ਸਿੱਧੇ ਕਮੈਂਟ ਕਰਨਗੇ ਪਰ ਇਹਦਾ ਐਂਡ ਤੇ ਜਾ ਕੇ ਫਿਰ ਪਤਾ ਲੱਗਦਾ ਵੀ ਹੁਣ ਬੰਦੇ ਨਾ ਅੱਖਾਂ 'ਚ ਘਸੁੰਨ ਦੇ ਦੇ ਰੋਂਦੇ ਆ ਜਿਹੜੇ ਇੱਥੇ ਜੀ ਕੋਈ OCII ਵਾਲੇ ਨੂੰ ਨੇੜੇ ਨਹੀਂ ਲੱਗਣ ਦਿੰਦੇ ਇੰਡੀਆ ਵਾਲੇ ਪਹਿਲਾਂ ਤਾਂ ਵੋਟ ਨਹੀਂ ਪਾ ਸਕਦਾ ਨਾ ਬੰਦਾ ਪ੍ਰਾਪਰਟੀ ਖਰੀਦ ਸਕਦਾਗਾ ਬਹੁਤ ਬਹੁਤ ਪੰਗੇ ਆ ਬਈ ਬਹੁਤ ਪੰਗੇ ਆ ਆਵਦੀ ਕੰਟਰੀ ਜੀ ਵੀਜ਼ਾ ਲਾ ਕੇ ਆਓ ਇੱਕ ਗੱਲ ਥੋੜੀ ਆ ਕੋਈ ਲੀਡਰ ਜ ਆ ਉਹ ਕਹਿ ਰਹੇ ਸੀ ਕਿੰਨਾ ਉਥੇ ਹੀ ਕੈਨਸਲ ਕਰ ਦੋ ਬਈ ਇਹ ਉਹਨਾਂ ਨੇ ਕਰ ਵੀ ਤੇ ਜਿਹੜਾ ਬੰਦਾ ਯਾਨ ਹੁਣ ਪ੍ਰਾਈਮ ਮਿਨਿਸਟਰ ਆ ਉਹਨੇ ਇੱਕ ਰਾਜ ਚ ਕਹਦਾ ਵੀ ਭਾਈ ਕੱਲ ਤੋਂ ਨੋਟ ਬੰਦ ਆ ਹਾਂਜੀ ਹਾਂ ਉਹਨਾਂ ਦੀ ਪਤਾ ਕਦੋਂ ਕਦੋਂ ਉਸੀ ਮੰਦ ਆ ਤੁਸੀਂ ਕੀ ਕਰ ਲੂਗਾ ਤੁਸੀਂ ਸ਼ਾਇਦ ਮੇਰੀ ਇਹ ਆਡੀਓ ਮੈਂ ਪਾਈ ਸੀ 2-3 ਰੈਸਟ੍ਰਿਕਸ਼ਨਸ ਤਾਂ OCI ਕਾਰਡ ਹੋਲਡਰਸ ਤੇ ਲੱਗ ਚੁੱਕੀਆਂ। ਇੱਕ ਤਾਂ ਉਹ ਦੋ ਸਟੇਟਾਂ 'ਚ ਨਹੀਂ ਜਾ ਸਕਦੇ, ਉਹਨਾਂ ਦੇ ਬੈਨ ਹੈ। ਉਹ ਦੋ ਸਟੇਟਾਂ 'ਚ ਉਹ ਜਾ ਹੀ ਨਹੀਂ ਸਕਦੇ OCI। ਇੱਕ ਉਹਨਾਂ ਤੇ ਹੋਰ ਲੱਗੀ ਹੈ ਸ਼ਾਇਦ ਵੀ ਪ੍ਰਾਪਰਟੀ ਉਹ ਖਰੀਦ ਤਾਂ ਸਕਦੇ ਹੀ ਨਹੀਂ ਉਹ ਕਿ ਇੱਕ ਤਰ੍ਹਾਂ ਹੋਰ ਪ੍ਰਾਪਰਟੀ ਨੂੰ ਰਿਲੇਟਡ ਕੋਈ ਉਹਨਾਂ ਨੇ ਰੈਸਟ੍ਰਿਕਸ਼ਨ ਗਵਰਨਮੈਂਟ ਨੇ ਲਾਈ ਹੈ। ਤੇ ਹੌਲੀ-ਹੌਲੀ OCI ਦਾ ਜਿਹੜਾ ਤੈਰਾ ਇਹਨਾਂ ਨੇ ਘਟਾ ਦੇਣਾ ਹੈਗਾ। ओके ਕਰਦੇ ਨਾ ਬਾਈ ਇਹਨਾਂ ਨੇ ਇਹਨਾਂ ਦਾ ਕੀ ਪਤਾ ਤੁਹਾਨੂੰ ਲੱਗਦਾ ਯਾਰ ਇਹਨਾਂ ਪੰਜਾਬ ਦੇ ਤਾਂ ਵੈਸੇ ਹੀ ਲੱਗਦੇ ਆ ਇੱਥੇ ਨਾ ਕਈ ਗੱਲਾਂ ਕਰਦੇ ਕਿ ਹਣਾ ਮੁੰਡੇ ਪੁਣੀ ਆਏ ਪੰਜਾਬ ਚ ਕੀ ਆ ਨਾ ਖਿਆ ਤੁਸੀਂ ਉੱਥੇ ਕੀ ਕੀਤਾ ਬਿਲਕੁਲ ਤੁਸੀਂ ਕੋਈ ਬਿਜ਼ਨਸ ਸਟਾਰਟ ਕੀਤਾ ਜੀ ਕੋਈ ਸਰਕਾਰੀ ਜੋਬ ਮਿਲ ਲਗਦੇ ਹੋਲ ਟ੍ਰਾਈ ਕੀਤਾ ਜੀ ਜੀ ਯੈਸ ਕੋਈ ਨਾ ਕੁਝ ਨਹੀਂ ਬਣਿਆ ਦੈਨ ਤੁਸੀਂ ਆ ਗਏ ਮੈਂ ਐਗਰੀ ਕਰਦਾ ਬਿਲਕੁਲ ਸਹੀ ਕਰੋ ਬਿਲਕੁਲ ਪਰ ਜੇ ਤੁਸੀਂ ਤੇ ਪਲੱਸ 2 ਕੀਤੀ ਆਇਲਰਟ ਕੀਤਾ ਤੇ ਬਾਹਰ ਆ ਗਏ ਜੀ ਬਹੁਤ ਯਾਰ ਤੁਸੀਂ ਕੀ ਫਿਰ ਬਿਲਕੁਲ ਬਿਲਕੁਲ ਫਿਰ ਯੂ ਕਾਂਟ ਬਲੇਮ ਪੰਜਾਬ ਬਿਲਕੁਲ ਹਾਂ ਭਾਈ ਭਾਈ ਇੱਥੇ ਤਾਂ ਨਾ ਮਤਲਬ ਕੋਈ ਬੰਦਾ ਪੰਜਾਬ ਦੇ ਮਾੜਾ ਬੋਲਦਾ ਨਾ ਮੇਰੇ ਸਾਹਮਣੇ ਕੋਈ ਚੁਗਲੀ ਕਰਦਾ ਉਹਨਾਂ ਨੂੰ ਪਤਾ ਵੀ ਸਿੱਧਾ ਗੱਲ ਪੈ ਜਾਂਦਾ ਹੈ ਹਾਂ ਨਹੀਂ ਬੋਲਣਾ ਵੀ ਨਹੀਂ ਚਾਹੀਦਾ ਭਾਈ ਮੇਰੀ ਗੱਲ ਸੁਣੋ ਮੈਂ ਕਿ ਡਿਬੇਟ ਕਰੋ ਮੈਂ ਕਹਿੰਦਾ ਵੀ ਕੋਈ ਬੰਦਾ ਮੇਰੇ ਨਾਲ ਵੀ ਡਿਬੇਟ ਕਰ ਲੈ ਵੀ ਪੰਜਾਬ ਤੋਂ ਸੋਹਣੀ ਤੇ ਪਵਿੱਤਰ ਜਗ੍ਹਾ ਕੋਈ ਵਰਲਡ 'ਚ ਹੈਗੀ ਆ ਬੰਦਾ ਹੱਥ ਖੜਾ ਕਰਕੇ ਦੱਸੇ ਵੀ ਆ ਹੈਗੀ ਆ ਭਾਈ ਇੱਕ ਪੰਜਾਬ ਇਹੋ ਜੀ ਜਗ੍ਹਾ ਸਾਡੇ ਨਾਲ ਬੂਰੇ ਆ ਭਾਈ ਜੀ ਤੁਸੀਂ ਕਿਸੇ ਨੂੰ ਗੋਰੇਣ ਕਹੋਗੇ ਨਾ ਮੈਂ ਇੰਡੀਆ ਤੋਂ ਆ ਵੀ ਇੰਡੀਆ ਤੋਂ ਮਹਾਰਾਸ਼ਟਰ ਤੋਂ ਜਾਂ ਗੁਜਰਾਤ ਤੋਂ ਉਹਨੂੰ ਪਤਾ ਲੱਗਣਾ ਉਹ ਕਹਿੰਦਾ ਪੰਜਾਬ ਹੋਇਆ ਸਰਬਨ ਗਾਏ ਅਹ ਕਿਹੜੇ ਬਾਈ ਉਹ ਕਿਹੜੇ ਸਰਬਨ ਗਾਏ ਦਾ ਫਾਰਮਰ ਏਰੀਆ ਬਿਲਕੁਲ ਬਿਲਕੁਲ ਉਹਨਾਂ ਨੂੰ ਚੀਜ਼ਾਂ ਦਾ ਪਤਾ ਯਾਰ ਪਤਾ ਬਈ ਪਤਾ ਵੀ ਫਾਰਮਰ ਮੈਂ ਕਹਿੰਦੇ ਨਾ ਮੈਂ ਡਿਲੀਵਰੀ ਦਾ ਕੰਮ ਕਰਦਾਗਾ ਮੈਂ ਫਾਰਮਰ ਨੂੰ ਮਿਲਦਾ ਰਹਿੰਦਾ ਹਨਾ ਜੀ ਬਈ ਫਾਰਮਰ ਇੱਥੇ ਬੁਰਾ ਹਾਲ ਆ ਹਮ ਉਹੀ ਇੱਥੋਂ ਇਹਨਾਂ ਤੋਂ 10 ਸੈਂਟ ਦੁੱਧ ਚਾਹਦੇ ਆ ਆਸ ਪੈਸੇ ਠੀਕ ਹੈ ਬਾਜ਼ਾਰ ਚ ਵੇਖ ਲਓ ਡੇਟਾ ਬਬਾ ਓਹੋ ਮਾਈ ਗਾਡ ਕਿ ਬਈ ਉਹ ਜਿਹੜੇ ਜਨੇ ਪ੍ਰਾਈਵੇਟੇਸ਼ਨ ਉੱਤੇ ਆਪਣੇ ਹੋਣੇ ਪੈਦੇ ਨੇ ਨਾ ਉਹ ਇੱਥੇ ਹੋ ਚੁੱਕੀ ਆ ਬਿਲਕੁਲ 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 ਮੈਂ ਬਈ ਕਹਿੰਦਾ ਪੁਰਵਤ ਕੰਪਨੀ ਐਡਵੈਸਟ ਕੰਮ ਕਰਦਾ ਨਾ ਠੀਕ ਹੈ ਜੀ ਨਹੀਂ ਹਣਾ ਮੈਂ ਹਾਂ ਆਨਲਾਈਨ ਜਿਹੜੇ ਫੂਡ ਆਂਗੇ ਨੇ ਜਿਵੇਂ ਆਪਣੇ ਹੁੰਦੇ ਵੀ ਫੂਡ ਮਾਰਕੀਟ ਵੱਡੀ ਉਹਨਾਂ ਦਾ ਕੰਮ ਆ ਓਕੇ ਕੋਈ ਪ੍ਰਾਈਵੇਟ ਅਧਾਰਾ ਹਣਾ ਜਿਵੇਂ ਮਾਨੀ ਦਾ ਹੋਵੇ ਜਾਂ ਅਡਾਨੀ ਦਾ ਹੋਵੇ ਹੂੰ ਉਹ ਤਾਂ ਲੋਕਾਂ ਪਿੱਛੇ ਰੌਲਾ ਫੋਲਾ ਮਹਿੰਗਾ ਬਹੁਤ ਆ ਹਾਂਜੀ ਤੇ ਵੀ ਸਪਰਾਈਜ਼ ਬਹੁਤ ਚੱਕਦੇ ਨੇ ਰੇਟ ਵਧਾਉਂਦੇ ਜੀ ਬਈ ਉਹ ਬੰਦੇ ਸਿੱਧੇ ਗਵਰਨਮੈਂਟ ਨਾਲ ਭੜ ਗਿਓ ਵੀ ਤੁਸੀਂ ओके ਇਹਨੇ ਜੀ ਪ੍ਰਾਈਵੇਟ ਨਹੀਂ ਘਟਾਉਣੇ ਜੋ ਕਰ ਲੋ ਗੱਲ ਬਿਲਕੁਲ ਬਿਲਕੁਲ ਸਰਮੰਦ ਭਾਈ ਕੁਝ ਵੀ ਨਹੀਂ ਕਰ ਸਕਦੇ ਉਹ ਸਹੀ ਹੈ ਉਹਨੇ 스테ਟ ਵਿੱਚ ਕਹਿਆ ਕਿ ਨਹੀਂ ਘਟਾਉਣੇ ਹੂੰ ਹੈਨਾ ਇਹ ਫਿਰ ਕਿਹੜਾ ਨੌਕਰੀਦਨ ਵੜ ਗਈ ਬਿਲਕੁਲ ਚੱਕਰੂਗੇ ਇਹਨਾਂ ਭਾਈ ਇੱਥੇ ਹੁਣ ਸਿਹਰ ਗੱਲ ਕਹਿੰਦੇ ਪੰਜਾਬ ਚ ਏਦਾਂ ਉਦਾਂ ਹੈਨਾ ਭਾਈ ਜਿੰਨਾ ਨਸ਼ਾ ਪੰਜਾਬ ਚ ਹੈ ਨਾ ਜੀ ਉਹ ਤਾਂ 5% ਵੀ ਨਹੀਂ ਦੁਨੀਆ ਦਾ ਯਾਰ 1% ਵੀ ਨਹੀਂ ਹੈ ਬਿਲਕੁਲ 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 ਇੱਥੇ ਭਾਈ ਇਹਨੇ ਬੁਰੇ ਹਾਲ ਨਾ ਇੱਥੇ ਨਸ਼ਾ ਹਾਲ ਕਲਾਈਨ ਪਰ ਨਵੇਂ ਅਸਟ੍ਰੇਲੀਆ ਹਨ ਕਿਥੇ ਨਾ ਮਤਲਬ ਬਾਰਡਰ ਲਾਈਨ ਲੱਗਦਾ ਜੀ ਠੀਕ ਆ ਅਸਟ੍ਰੇਲੀਆ ਨੀਰਾਂ ਦੋਨਾਂ ਕਿਥੇ ਨਾ ਬਾਰਡਰ ਲੱਗਦਾ ਨਾ ਜੀ ਉਦੀ ਕਿੰਨੇ ਸੁਣਨ ਵਿੱਚ ਇੰਨੇ ਦੀ ਮਤਲਬ ਗੂਲ ਨਾ ਚੱਲੇ ਆ ਜੀ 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 ਬਿਲਕੁਲ ਬਿਲਕੁਲ ਅਸਲਾ ਕਿੱਥੋਂ ਆਉਂਦਾ ਅਸਲਾ ਕਿੱਥੋਂ ਆਉਂਦਾ ਬਿਲਕੁਲ ਸਹੀ ਆ ਹਰ ਕੋਈ ਸ਼ਹਿਰਗਾ ਨਾ ਜੀ ਜੀ ਸਾਡੇ ਕੋਈ ਹਰ ਬੁੰਜੇ ਦੀ ਗੱਡੀ ਚੋਰੀ ਹੋ ਜਾਂਦੇ ਹਰੇ ਗਰਾਜ ਚੋਂ ਗੱਡੀਆਂ ਕੱਢ ਕੇ ਲੈ ਜਾਂਦੇ ਆ ਅੱਛਾ ਜੀ ਕਮਾਲ ਆ ਗਰਾਜ ਚੋਂ ਗੱਡੀਆਂ ਸਾਡੇ ਵਿੱਚ ਇੱਕ ਕਲਾਈਡ ਜਗਾ ਗਈ ਉਸ ਮਤਲਬ ਮੈਂ ਨਾ ਸਾਰੇ ਬੇਜਾ ਪਤਾ ਦੇ ਗਰੁੱਪਾਂ 'ਚ ਐਡ ਹਾਂਗਾ ਹੂੰ ਜਿਹਨਾਂ ਨੂੰ ਖਬਰ ਪਾਈ ਪਈਂਦੀ ਐ ਨਾ ਯਾਰ ਇੱਥੋਂ ਅੱਜ ਗੱਡੀਆਂ ਚੋਂ ਲੋਕਾਂਾਂ 'ਚ ਵੱਢ ਜਾਂਦੇ ਆਂ ਪੂਰੇ ਅੱਛਾ ਜੀ ਤਾਂ ਉਹਨੂੰ ਮਗਲਾ ਹੱਸਦਾ ਘਰਾਂ ਦੇ ਵਿੱਚ ਇਹ ਫਿਰ ਭਾਈ ਨਸ਼ੇੜੀ ਕਰਦੇ ਆ ਕਿ ਕੀ ਸਿਸਟਮ ਕੀ ਐ ਵੀ ਕੌਣ ਬੰਦੇ ਜ਼ਿਆਦਾ ਚੋਰੀਆਂ ਕਰਦਾ ਅੱਛਾ ਟੀਨੇਜਰ ਭਾਈ ਟੀਨੇਜਰ ਓਕੇ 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 ਗਵਰਨਮੈਂਟ ਕਹਿੰਦੀ ਕੁਛ ਨਹੀਂ ਓਕੇ ਉਹਦਾ ਆਪਣਾ ਦੋਸਤ ਉਹ ਦੱਸਦਾ ਸੀ ਨਾ ਉਹਨਾਂ ਭਾਈ ਇੱਕ ਤਾਂ ਇੱਦਾਂ ਹੀ ਕੋਈ ਉਹਨਾਂ ਨੂੰ ਨਵਾਂ ਕਾਰ ਲਿਆ ਆਪਦਾ ਅੱਛਾ ਜੀ ਤੇ ਉਹਨਾਂ ਕਹਿੰਦਾ ਵੀ ਉਹਨਾਂ ਨੇ ਨਾ ਘਰੇ ਜਿਵੇਂ ਨਾ ਆਪਾਂ ਵੀ ਘਰ ਕੋਲ ਮੰਨ ਲਓ ਤੁਸੀਂ ਨਾ ਹਸਦੇ ਆਪਾਂ ਸਮਾਨ ਸੁਨਸਾਉਂਦਾ ਸਾਰੇ ਦੋਸਤ ਮਿੱਤਰ ਹਾਂ ਜੀ ਤੇ ਉਹ ਜਿਹਨੂੰ ਆਪਾਂ ਰਾਤ ਨੂੰ ਤੁਹਾਡੇ ਕੋਲ ਰਿਹਾ ਤੇ ਉਹਨਾਂ ਦੇ ਘਰੇ ਨਾ ਰਾਤ ਨੂੰ ਆ ਕੇ ਬੰਦੇ ਕਾਲੇ ਆ ਗਏ ਅੱਛਾ ਜੀ ਤੇ ਉਹਨਾਂ ਨੇ ਚਲੋ ਉਹ ਕਾਲੇ ਕੋਲੇ ਕੋਟੇਗਾਟੇ ਬੰਦੇ ਬਹੁਤ ਸੀਗੇ ਆਪਣੇ ਘਰੇ ਨਾ ਉਹਨਾਂ ਦੇ ਮੁੰਡੇ ਦੇ ਜੀ ਤੇ ਉਹ ਚਲੋ ਅਗਲੇ ਦਿਨ ਤਾਂ ਉਹ ਬੰਦੇ ਸਾਰੇ ਨਾਲ ਉਹਦੇ ਘਰੇ ਕੋਲ ਜਾਣਾ ਸੀਗਾ ਉਹ ਅਗਲੇ ਦਿਨ ਵੀ ਕਾਲੇ ਨੇ ਫੇਰ ਟੈਕ ਕਰਤਾ ਉਹਨਾਂ ਦੇ ਕਾਲੇ ਨੇ ਬੰਦੇ ਕੋਟੇ ਦੇ ਅੱਛਾ ਉਹ ਪੁਲਿਸ ਕੋਲੇ ਗਏ ਕਹਿੰਦੇ ਵੀ ਇੱਕੋ ਹੱਲਾ ਆਦਾ ਘਰ ਬਦਲੇ ਥੋੜੇ ਕੱਦ ਪੈ ਗਏ ਇੱਕ ਉਹਦੇ ਫੇਰ ਟੈਕ ਕਰਨਗੇ ਅੱਛਾ ਜੀ ਕੀ ਗੱਲ ਨੂੰ ਬਾਈ ਉਹ ਉਹ ਕਹਿੰਦਾ ਨਵਾਂ ਘਰ ਲਿਆ ਕਹਿੰਦਾ ਜੀ ਪੁਲਿਸ ਵਾਲਿਆਂ ਨੇ ਹੱਥੇ ਖੜਾ ਕਰਤਾ ਫਿਰ ਜਵਾਂ ਕੋਈ ਕੁਝ ਨਹੀਂ ਕੋਈ ਨਾ ਤੁਸੀਂ ਕਿਸੇ ਤੋਂ ਪੈਸੇ ਲੈ ਕੇ ਲੈ ਹੁਣ ਇੱਥੇ ਬਾਈ ਕੋਈ ਮੇਰੇ ਤੋਂ ਪੈਸੇ ਲੜੇ ਮੋਟੇ ਜੀ ਕੋਈ ਕੁਝ ਨਹੀਂ ਕਰ ਲੂ ਹੂੰ ਛਿੰਦੇ ਨੂੰ ਜਿਹੜੀ ਮੜ ਰਹੀ ਕਰਨੀ ਮੱਤੇ ਬਿਲਕੁਲ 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 ਕੋਈ ਟ੍ਰੈਫਿਕ ਪੁਲਿਸ ਆ ਬਾਈ ਇਕਦਾਂ ਮਨ ਵੀ ਚਲਾਣ ਕਟਾ ਲੋ ਜਿੰਨੇ ਮਰਜੀ ਨਾ ਟ੍ਰਾਫਿਕ ਤੇ ਮਤਲਬ ਹੈ ਨਹੀਂ ਯਾਰ ਇੱਥੇ ਮੀਨੋ ਸਿਸਟਮ ਹੈ ਨਹੀਂ ਬਈ ਇਤਨਾ ਸੋਸ਼ਲ ਲਾਈਫ ਹੈ ਨਹੀਂ ਵੀ ਸੋਸ਼ਲ ਲਾਈਫ ਤਾਂ ਜਵਾ ਵੀ ਹੈ ਨਹੀਂ ਬਈ ਕਿਸੇ ਕੰਟਰੀ ਚ ਵੀ ਹੈ ਬਾਹਰਲੇ ਮੁਲਕਾਂ ਚ ਉਹ ਸਿਰਫ ਬੰਦੇ ਨੂੰ ਮਸ਼ੀਨ ਬਣਾਉਣਾ ਸਿਖਾਉਂਦੇ ਆ ਵੀ ਤੁਸੀਂ ਮਸ਼ੀਨ ਕਿਵੇਂ ਬਣ ਸਕਦੇ ਆ ਮੈਂ ਹੀ ਐਨਲਾਈਜ਼ ਕੀਤਾ ਬਈ ਇੱਥੇ ਨਾ ਮਤਲਬ ਪੈਸਾ ਹੈਗਾ ਠੀਕ ਆ ਉਹ ਵੀ ਅਮੀਰ ਤੁਸੀਂ ਤਾਂ ਜੇ ਤੁਸੀਂ ਇੰਡੀਆ ਜਾ ਕੇ ਪੈਸੇ ਲਾਉਣੇ ਕੋ ਜੀ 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 ਕਵੇ ਹੁੰਦਾ ਸੁਧਣੀ ਮਿਲਦੀ ਆ ਜੀ ਹਣਾ ਮੈਂ ਕਹਿੰਦਾ ਮੈਨੂੰ ਜਿਹਨੂੰ ਇਹ 400 ਹੀ ਮਿਲਦੇ ਆ 400 ਰੁਪਿਆ ਮਿਲਦਾ ਜੀ ਤੋਂਗਲੇ ਚੰਗਾ ਬਾਈ ਮੇਰਾ ਦੋਸਤ ਆ ਕਿ ਉਹ ਸਾਡੇ ਨਾਲ ਕਾਰਪੀਂਟਰ ਦਾ ਕੰਮ ਕਰਦਾ ਮੁੰਡਾ ਕੋੜੀਪੁਰੇ ਹੋ ਠੀਕ ਹੈ ਜੀ ਆਨੇ ਕਦੇ ਵੀ ਕੋਈ ਗੁੱਥੀ ਲਗਾਉਣੇ ਨਹੀਂ ਕੀਤਾ ਜੀ ਉਹਨੇ ਕਿਹਾ ਮੈਂ ਫੋਨ ਕਰੂੰ ਤੂੰ ਨੋ ਮੋਬਾਈਲ ਚਲਾ ਦੇ ਕੋਈ ਮੈਂ ਕੀ ਕਰਦਾ ਪਿਆਰਾ ਬਾਈ ਅੱਛਾ ਮੈਂ ਕੰਮ ਤੇ ਨਹੀਂ ਜਾਣਾ ਨੋਟਾ ਦੇ ਨੋਟਦਾ ਹੋ ਜਾਊਂਗਾ 10 ਵਜੇ ਮੈਂ ਸੌਣਾ ਭਲਾਵਾ ਅਗਲੇ ਹਫ਼ਤੇ ਤੋਂ ਲੱਗ ਗਿਆ ਇਹਨਾਂ ਨੂੰ ਬਿਮਾਰ ਆ ਪਿਆ ਮੈਂ ਕਿਹਾ ਤੂੰ ਮੇਰੇ ਮੂੰਹ ਸੁਣਿਆ ਬਿਮਾਰ ਆ ਹਾਂ ਨਾ ਬਈ ਥੋੜਾ ਨਵੜਿਆ ਖਾਣਾ ਪੀਣਾ ਹਾਂ ਦੂਸੇ ਥੋੜੇ ਹੈ ਨਹੀਂ ਮੈਂ ਕਿ ਤੈਨੂੰ ਵੀ ਨਹੀਂ ਕਿ ਪੋਲੂਸ਼ਨ ਨਹੀਂ ਹਾਂ ਇਹਨਾਂ ਦਾ ਆਪਣੇ ਨਾ ਮੈਂ ਕਿ ਸਾਈਕਲ ਹੀ ਪ ਜਾਉਂਦੇ ਦੂਸਰੀ ਗੱਡੀਆਂ ਤੋਂ ਹੀ ਕਰ ਦਿੰਦੇ ਸਹੀ ਹੈ ਸਹੀ ਹੈ ਬਿਲਕੁਲ ਨਹੀਂ ਨੀ ਹਾਂ ਠੀਕ ਮੈਂ ਕਿ ਬਈ ਸਿਰ ਦਰਦ ਨਹੀਂ ਬੁਖਾਰ ਹੁੰਦੇ ਹਾਂ ਪਹਿਲਾਂ ਕੰਮ ਤੋਂ ਛੁੱਟੀ ਫਿਰ ਮੈਡੀਕਲ ਬਿਲਕੁਲ ਇਹਨੂੰ ਕੰਮ ਉਹ ਇੱਕ ਦਿਨ ਵੀ ਟੁੱਟ ਕੇ ਪਿੱਛੇ ਚਲਾ ਜਾਣਾ ਬਿਲਕੁਲ ਸਹੀ ਹੈ ਬਿਲਕੁਲ ਕੋਈ ਬੁਖਾਰ ਤੇ ਵੀ ਕੰਮ ਤੇ ਚਾਹੀਦਾ ਯਾਰ ਸਹੀ ਸਹੀ ਗੱਲ ਹੈ ਬਿਲਕੁਲ ਜਮਾ ਸਹੀ ਗੱਲ ਹੈ ਇਹ ਤਾਂ ਰੇਸ ਆ ਨਾ ਭਾਈ ਜਿਹੜੀ ਜਿਹੜੀ ਰੇਸ ਬਾਹਰਲੇ ਮੁਲਕਾਂ 'ਚ ਕੰਮ ਕਰਨ ਦੀ ਰੇਸ ਆ ਜਾਂ ਡਾਲਰ ਕਮਾਉਣ ਦੀ ਰੇਸ ਆ ਇਹਦਾ ਕੋਈ ਐਂਡ ਨਹੀਂਗਾ ਇੱਥੇ ਤਾਂ ਆਪਣੇ ਫਿਰ ਵੀ ਪੰਜਾਬ ਦੇ ਵਿੱਚ ਲੋਕ ਰਿਟਾਇਰ ਹੋ ਜਾਂਦੇ ਆ ਉਹਦੇ ਕੰਮਾਂ ਤੋਂ ਹਨਾ ਠੀਕ ਐ ਜਵਾਕ ਵੱਡੇ ਹੋ ਜਾਂਦੇ ਬਿਜ਼ਨਸ ਉਹ ਸੰਭ ਲੈਂਦੇ ਆ ਜਾਂ ਬਜ਼ੁਰਗਾਂ ਨੂੰ ਕਹਿੰਦੇ ਤੁਸੀਂ ਘਰੇ ਰਹਿਓ ਹੁਣ ਨਹੀਂ ਕੰਮ ਕਰਨਾ ਹਾਂਜੀ ਜਿਹੜੇ ਬਾਹਰਲੇ ਮੁਲਕਾਂ 'ਚ ਤਾਂ ਕੋਈ ਐਂਡ ਹੀ ਹੈ ਨਹੀਂਗਾ ਉਹ ਤਾਂ ਬਜ਼ਹਾਰੇ ਬਜ਼ੁਰਗ ਬੰਦੇ ਵੀ ਕੰਮ ਕਰੀ ਜਾਂਦੇ ਆਗੇ ਨਹੀਂ ਨਹੀਂ ਭਾਈ ਉਹਦਾ ਐਂਡ ਹੈਗਾ ਕਿ ਜਾਂ ਸੱਚ ਉੱਤ ਗਿਆ ਇਥੇ ਨਾ ਆਪਣੀ ਪ੍ਰੋਬਲਮ ਕੀ ਹੁੰਦੀ ਆਪਣੇ ਬੰਦੇ ਨਾਲ ਆਪਣੇ ਬੰਦੇ ਨਾ ਇੱਥੇ ਆ ਕੇ ਇੰਡੀਆ ਨੂੰ ਰਹਿਣਾ ਚਾਹੁੰਦੇ ਆ ਜੀ ਜੀ ਇਹ ਨੂੰ ਤੁਸੀਂ ਕਿਸੇ ਨੂੰ ਕਨਫਰਮ ਕਰਦੇ ਹੋ ਹਮ ਆਪਣੇ ਬੰਦੇ ਇੱਥੇ ਆ ਕੇ ਇੰਡੀਆ ਨੂੰ ਰਹਿਣਾ ਚਾਹੁੰਦੇ ਆ which is not possible ਜੀ ਉਹ ਚਾਹੁੰਦੇ ਆ ਵੀ ਅਸੀਂ ਜਾਵਾਂ ਛੱਡ ਜਾਈਏ ਯਾਰੋਂ ਸਾਨੂੰ ਘੁੰਮਣੀਆਂ ਫਿਰ ਕੇ ਹਣਾ ਹਮ ਬਈ ਇੱਥੇ ਜਿਹੜੇ ਗੋਰੇ ਆ ਨਾ ਜੀ ਉਹ ਟੈਕਸੇ ਕੰਮ ਕਿਉਂ ਕਰਦੇ ਆ ਹਮ ਹਣਾ ਉਹਨਾਂ ਦੀ ਨਾ ਟੈਕਸ ਉਹ ਜੀ ਪਤਾ ਨਹੀਂ ਆਪਣੇ ਕਰਦੇ ਆ ਪਤਾ ਕਰਦੇ ਆ ਜੀ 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 ਮੁੜ ਕੇ ਇੱਟੇ ਨਾ ਜਾਂਦੇ ਆ 50 ਸਾਲ ਬਾਅਦ ਰਟਾਇਰ ਹੋ ਜਾਂਦੇ ਨੇ ਫਾਰਮ ਹਾਊਸ ਸਕੇ ਬੈਜੇ ਨਿਰਾਮਣ ਨੂੰ ਜੀ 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 30 ਸਾਲ ਚ ਕਿਸ਼ਾਂ ਲਾਉਂਦੇ 20 ਸਾਲ ਤੋਂ ਬੰਦਾ ਘਰ ਲਾ ਲਿਆ ਨਾ 30 ਸਾਲ ਚ ਕਿਸ਼ਾਂ ਲਾ ਕੇ 50 ਸਾਲ ਵਿੱਚ ਲਾ ਪੋ ਕੇ ਜੀ ਫਾਰਮ ਹਾਊਸ ਦੀ ਜ਼ਿੰਦਗੀ ਇੰਜੋਏ ਕਰਦਾ ਪੈਨਸ਼ਨ ਜੀ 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 ਠੀਕ ਆ ਆਪਣੀ ਬੰਦੀ ਬਾਈ ਗਾਹ ਪਾਉਂਦੇ ਆ ਪੱਲ ਦਾ ਹੂੰ ਕੋਈ ਟੈਕਸ ਤੇ ਕੰਮ ਨਹੀਂ ਕਰਦਾ ਜੀ 50% ਬੰਦੇ ਦੇ ਟੈਕਸ ਤੇ ਕੰਮ ਕਰੂ 50 ਬੰਦੇ ਨੂੰ ਵੀ ਹੋਣਾ ਹੂੰ ਠੀਕ ਆ ਸਿਰ ਤੱਕ ਹੁੰਦੇ ਆ ਮੇਰੇ ਕਿ ਮੋਢੇ ਮੋਢੇ ਹਲਾ ਕੇ ਬਹਿ ਜਾਂਦੇ ਆ ਹਾਂ ਹੂੰ ਤੂੰ ਇਹ ਇਥੇ ਨਾ ਬਈ ਆਪਣਾ ਹੀ ਸੈਸਮ ਇਹੀ ਹੈਗਾ ਅੱਛਾ ਇੱਥੇ ਆ ਕੇ ਸਭ ਨੂੰ ਮੰਜੇ ਯਾਦ ਆ ਇਹਨੇ ਚਾਦਰੇ ਬਣੀ ਫਿਰਦੇ ਨੇ ਦੱਸ ਲੈ ਹੂੰ ਬਿਲਕੁਲ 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 ਕੀ ਦਿਖਾਉਣਾ ਯਾਰ ਕੀ ਦਿਖਾਉਣ ਨੂੰ ਫਿਰਦੇ ਆ ਸਹੀ ਗੱਲ ਹੈ ਚਾਦਰੇ ਬਣ ਕੇ ਦੁਰੇ ਕਰਨੇ ਲੱਗੇ ਕੋਈ ਫਾਇਦਾ ਨਹੀਂ ਕੋਈ ਫਾਇਦਾ ਨਹੀਂ ਬਿਲਕੁਲ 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 ਕਿਸੇ ਤੇ ਕੋਈ ਅਸਰ ਨਹੀਂ ਹੋਣਾ ਪਾਉਂ ਦੀ ਜੋ ਮਰਜੀ ਤੁਸੀਂ ਕਰੀ ਜਾਓ ਭਾਈ ਗੋਰਿਆਂ ਨੂੰ ਜਰੂਰ ਕੜਕੜ ਬਸਾ ਰਹੇ ਆ ਜਿਹੜਾ ਕਿ ਇੱਕ ਮਿੰਟ ਹੋਲਡ ਹੋਲਡ ਰੱਖਿਓ ਭਾਈ ਇੱਕ ਮਿੰਟ ਹੋਲਡ ਰੱਖਿਓ ਕਾਲ